ਭੈਣੋ, ਆ ਬੀਬੀਆਂ ਦੇ ਹੱਥਾਂ ਆ ਨਹੁੰ ਨੇ ਨਹੁੰ, ਕਈਆਂ ਨੇ ਲੰਬੇ ਲੰਬੇ ਵਧਾਏ ਨੇ ਨਾ ਬੀਬੀਆਂ ਨੇ ਨਹੁੰ, ਹੱਥਾਂ ਦੇ ਨਹੁੰ, ਨੇਲ ਕਿੱਦਾਂ ਉਹਨਾਂ ਨੂੰ ਡਿਜ਼ਾਈਨ ਕੀਤਾ ਹੁੰਦਾ, ਡਿਜ਼ਾਈਨ ਨਹੁੰਆਂ ਦੇ ਵੀ ਡਿਜ਼ਾਈਨ। ਕਮਾਲ ਦੀ ਗੱਲ ਨਹੀਂ? ਬੰਦਿਆਂ ਦੇ ਪੰਜ ਸੱਤ ਰੰਗ ਹੁੰਦੇ, ਉਹੀ ਕੱਪੜੇ ਹੁੰਦੇ, ਬੀਬੀਆਂ ਦੇ ਨਹੁੰਆਂ ਦੇ ਵੀ ਡਿਜ਼ਾਈਨ ਹੁੰਦੇ ਆ, ਨਹੁੰਆਂ ਦੇ ਉੱਤੇ ਵੀ ਡਿਜ਼ਾਈਨ। ਬੜੇ ਸੋਹਣੇ ਨਹੁੰ। ਬੰਦਾ, ਅੱਛਾ ਬੰਦਾ ਕਹਿੰਦਾ ਕਿਆ ਨਹੁੰ ਨੇ, ਤੇ ਬੀਬੀ ਲੱਗੀ ਖਾਣਾ ਬਣਾਉਣ, ਤੇ ਉਹ ਲੱਗੀ ਬਣਾਉਣ ਲੱਗੀ ਤੇ ਉਹ ਟੁੱਟ ਗਿਆ ਨਹੁੰ। ਤੇ ਟੁੱਟ ਕੇ ਉਹ ਜਦੋਂ ਨਹੁੰ ਟੁੱਟਿਆ, ਉਹ ਕਹਿੰਦੀ ਮੇਰੇ ਘਰ ਵਾਲਾ ਕਹਿੰਦਾ ਸੀ ਨਹੁੰ ਹੀ ਬਹੁਤ ਵਧੀਆ। ਉਹਨੇ ਚੱਕਿਆ, ਸਾਂਭ ਕੇ ਰੱਖ ਲਿਆ। ਘਰ ਵਾਲਾ ਆਇਆ, ਕਹਿੰਦੀ ਪਰਸ 'ਚ ਪਾ ਲਓ। ਆਖੇ ਕਿਉਂ? ਕਹਿੰਦੇ ਤੁਸੀਂ ਤੇ ਕਹਿੰਦੇ ਸੋਹਣਾ ਹੀ ਬਹੁਤ ਲੱਗਦਾ। ਕਹਿੰਦਾ ਨਿਆਲ ਲੱਗੇ ਹੀ ਸੋਹਣਾ ਲੱਗਦਾ, ਐਦਾਂ ਨਹੀਂ ਇਹਨੂੰ ਵੇਖ ਵੀ ਨਹੀਂ ਸਕਦਾ ਮੈਂ, ਪਰੇ ਲੈ ਜਾ, ਪਰੇ ਲੈ ਜਾ। ਇਹ ਜ਼ੁਲਫਾਂ ਓਨਾ ਚਿਰ ਹੀ ਨੇ ਜਿੰਨਾ ਚਿਰ ਸਿਰ ਤੇ ਨੇ, ਨਾਲ ਲੱਗੀਆਂ ਸਿਰ ਦੇ। ਜਿੱਦਣ ਵਾਲ ਰੋਟੀ 'ਚ ਆ ਜਾਂਦਾ, ਕਲੇਸ਼ ਪੈ ਜਾਂਦਾ। ਜੇ ਉਹ ਕਹਿ ਦਵੇ ਵੀ ਕੋਈ ਗੱਲ ਨਹੀਂ, ਇੱਕ ਜ਼ੁਲਫ ਛਕ ਲਓ ਨਾਲ ਹੀ। ਜਿੱਥੇ ਇੰਨਾ ਛਕ ਜਾਏ ਹੋ ਵੀ ਤੁਸੀਂ ਦਾਲਾਂ ਇੰਨਾ ਕੋਈ ਚੱਲ ਰਿਹਾ ਹੈ, ਇੱਕ ਜ਼ੁਲਫ ਵੀ ਜਾਣ ਦਿਓ ਅੰਦਰ ਹੀ। ਜ਼ੁਲਫਾਂ ਤੇ ਤੇ ਗੀਤ ਗਾਉਣਾ, ਉਦਣ ਤੈਨੂੰ ਝਾਟਾ ਲੱਗਦਾ ਹੈ, ਝਾਟਾ। ਉਦਣ ਵਾਲ ਇਹ ਕਿਵੇਂ ਆ ਗਿਆ ਖਾਣੇ 'ਚ? ਹੁਣ ਕੀ ਹੋ ਗਿਆ? ਹੁਣ ਟੁੱਟ ਗਿਆ। ਹੁਣ ਨਹੀਂ, ਹੁਣ ਟੁੱਟ ਗਿਆ। ਜੁੜੇ ਦਾ ਹੀ ਸਤਿਕਾਰ ਹੈ ਤੇ ਜੁੜਿਆ ਹੀ ਸੋਹਣਾ ਲੱਗਦਾ ਹੈ, ਜੁੜੇ ਦੀ ਕਦਰ ਹੈ। ਇਸੇ ਤਰ੍ਹਾਂ ਗੁਰਮੁਖੋ, ਆ ਨੇੜੇ ਨੇੜੇ ਬਹੋ, ਨੇੜੇ ਨੇੜੇ ਬੈਠੋ। ਧੰਨ ਉਹ ਸਿੱਖ ਜਿਹੜੇ ਕਲਗੀਆਂ ਵਾਲੇ ਦੇ ਨੇੜੇ ਨੇੜੇ ਲੱਗ ਕੇ ਬਹਿੰਦੇ ਸੀ। ਭਾਈ ਮਰਦਾਨਾ ਤਾਂ ਹੀ ਮਰਦਾਨਾ ਗੁਰੂ ਨਾਨਕ ਦੇ ਨੇੜੇ ਨੇੜੇ ਲੱਗ ਕੇ ਰਹਿੰਦਾ ਸੀ। ਦੂਰ ਦੂਰ ਰਹਿੰਦਾ ਗੱਲ ਨਾ ਬਣਦੀ, ਨੇੜੇ ਨੇੜੇ ਰਹੀਦਾ, ਦੂਰ ਨਹੀਂ ਜਾਈਦਾ। ਤੇ ਇੱਥੇ ਬਾਬਾ ਬੁੱਢਾ ਸਾਹਿਬ ਵਰਗਿਆਂ ਨੂੰ ਗੁਰੂ ਸਾਹਿਬ ਨੇ ਕਿਹਾ, ਬਾਬਾ ਤੇਥੋਂ ਓਹਲੇ ਨਾ ਹੋਸਾਂ, ਮੈਂ ਤੇਰੇ ਤੋਂ ਦੂਰ ਨਹੀਂ ਜਾਵਾਂਗਾ। ਬਾਬਾ ਤੇਥੋਂ ਓਹਲੇ ਨਾ ਹੋਸਾਂ, ਤੇਰੇ ਤੋਂ ਓਹਲੇ ਨਹੀਂ ਹੋਵਾਂਗਾ ਕਦੇ। ਇਸ ਕਰਕੇ ਜੁੜੇ ਰਹੋ, ਜੁੜੇ ਰਹੋ। ਸਤਿਕਾਰ ਟੁੱਟਿਆਂ ਦਾ ਨਹੀਂ ਹੋਣਾ, ਜੁੜਿਆਂ ਦਾ ਹੋਣਾ ਹੈ। ਇੱਜ਼ਤ ਮਾਣ ਜੁੜਿਆਂ ਨੂੰ ਹੈ। ਦੂਰ ਹੋ ਗਏ ਤੇ ਹੋ ਗਏ, ਟੁੱਟ ਗਏ ਤੇ ਟੁੱਟ ਗਏ।
ਤੇ ਜਿੰਨਾ ਚਿਰ ਜੁੜੇ ਰਹੇ, ਸਤਿਕਾਰ ਬਣਿਆ ਰਿਹਾ, ਇੱਜ਼ਤ ਮਿਲੀ ਰਹੀ। ਤੇ ਸਦਾ ਆਪਣੇ ਆਪ ਨੂੰ ਜੋੜੇ ਨਾਲ ਜੋੜਨਾ, ਨੇੜੇ ਰੱਖਣਾ, ਦੂਰ ਨਾ ਜਾਈਏ। ਦੂਰ ਹੋ ਗਏ ਤੇ ਹੋ ਗਏ, ਟੁੱਟ ਗਏ ਤੇ ਟੁੱਟ ਗਏ। ਐਸੇ ਜੁੜੀਏ ਮੂਲ ਲਾਲਨ ਸਿਉ ਪ੍ਰੀਤ ਬਣੀ। ਐਸੀ ਪ੍ਰੀਤ ਬਣੀ ਹੈ, ਤੋਰੀ ਨਾ ਟੂਟੈ, ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ, ਖਿੱਚ ਕੇ ਤਣੀ ਹੋਈ ਪ੍ਰੀਤ ਹੈ ਸਾਡੀ। ਕਹਿੰਦੇ ਢਿੱਲੇ ਜੇ ਨਹੀਂ ਨਾ ਜੁੜੇ ਹੋਏ ਸੀ ਅਸੀਂ, ਕੱਚੇ ਜੇ ਨਹੀਂ ਸੀ ਨਾ ਜੁੜੇ, ਖਿੱਚ ਕੇ। ਇੱਕ ਗੰਢ ਹੁੰਦੀ ਹੈ ਢਿੱਲੀ ਜਿਹੀ ਦਿੱਤੀ, ਇੱਕ ਹੁੰਦੀ ਖਿੱਚ ਕੇ ਦਿੱਤੀ ਗੰਢ। ਕਿਤੇ ਗੰਢ ਖਿੱਚ ਕੇ ਦਿੱਤੀ ਹੋਵੇ ਨਾ, ਉਹ ਨਹੀਂ ਟੁੱਟਦੀ, ਉਹ ਨਹੀਂ ਖੁੱਲ੍ਹ ਸਕਦੀ। ਐਸੀ ਮਾਧੋ ਖਿੰਚ ਤਣੀ, ਖਿੱਚ ਕੇ ਤਣੀ ਹੋਈ, ਐਸੀ ਪ੍ਰੀਤ ਪਾਈ ਦੀ ਹੈ।